ਸਾਨੂੰ ਹਰਭਜਨ ਸਿੰਘ ਜੀ ਕਹਿੰਦੇ ਵੀ ਮੈਂ ਤੁਹਾਡਾ ਵੱਡਾ ਵੀਰ ਆਂਗਾ, ਵੀ ਤੁਸੀਂ ਰੋਇਆ ਨਾ ਕਰੋ, ਵੀ ਮੈਂ ਤੁਹਾਡਾ ਵੱਡਾ ਭਰਾ ਗਾ।
ਹਰਭਜਨ ਸਿੰਘ ਜੀ, ਸਾਨੂੰ ਬਹੁਤ ਧੰਨਵਾਦ ਉਹਦੇ ਪੁੱਤ, ਸਾਡੀ ਬਹੁਤ ਮਦਦ ਕਰੀ ਜਾਂਦੇ। ਮੱਝ ਦਿੱਤੀ ਸਾਨੂੰ, ਸਾਡੇ ਰਾਸ਼ਨ ਨੂੰ 5000 ਰੁਪਈਆ ਪਾਉਂਦਾ ਜੀ ਮਹੀਨੇ ਦੇ ਮਹੀਨੇ ਖਾਤੇ 'ਚ।
ਮੇਰੇ ਡੈਡੀ ਦਾ ਹੀ ਐਕਸੀਡੈਂਟ ਹੋਇਆ ਸੀਗਾ ਜੀ, ਤੇ ਅਸੀਂ ਇਹ ਵੀਡੀਓ ਪਾਈ ਸੀਗੀ ਸੋਸ਼ਲ ਮੀਡੀਆ ਤੇ ਵੀ ਸਾਡੀ ਮਦਦ ਕਰੋ। ਸਾਡੇ ਲੋਕਾਂ ਨੇ ਬਹੁਤ ਮਦਦ ਕਰੀ, ਸਾਡੇ ਕੋਲ ਜੀ ਬਹੁਤ ਪੈਸਾ ਆ ਗਿਆ ਸੀ ਤੇ ਮੇਰੀ ਮੰਮੀ ਨੇ ਮੇਰੇ ਡੈਡੀ ਦਾ ਹੀ ਕਤਲ ਕਰਾ ਦਿੱਤਾ ਜੀ। ਉਹ ਪੈਸੇ ਦੇ ਲਾਲਚ ਆ ਕੇ ਜੀ, ਇੱਕ ਮੇਰੇ ਮਾਮੇ ਨੇ, ਇੱਕ ਮੇਰੀ ਨਾਨੀ ਨੇ ਜੀ, ਇੱਕ ਹਾਂਜੀ ਮੇਰੇ ਮਾਮੇ ਦੇ ਦੋ ਸਾਲੇ ਆ ਜੀ। ਹਾਂਜੀ, ਇਹਨਾਂ ਨੇ ਮਿਲ ਕੇ ਮੇਰੇ ਡੈਡੀ ਦਾ ਕਤਲ ਕਰਾ ਦਿੱਤਾ ਜੀ।
ਕਿੰਨਾ ਕੁ ਔਖਾ ਕਿੰਨਾ ਕੁ ਹੋ ਗਿਆ ਜੀ ਪੁੱਤ ਫਿਰ? ਸਹਾਰਾ ਤੁਹਾਡਾ ਕੌਣ ਸੀ ਪਿੱਛੋਂ? ਤੁਹਾਡੇ ਦਾਦੇ ਦਾਦੀ ਵੀ ਬਿਮਾਰ ਰਹਿੰਦੇ ਨੇ ਤੁਹਾਨੂੰ।
ਹਾਂਜੀ, ਪਿੱਛੋਂ ਔਖਾ ਤਾਂ ਬਹੁਤ ਹੋਇਆ ਸੀ, ਪਰ ਜੇ ਖੁਦ ਨੂੰ ਸੰਭਾਲਣਾ ਬਹੁਤ ਔਖਾ ਹੋ ਗਿਆ ਸੀ। ਫਿਰ ਜੀ ਆਪਦੇ ਪਰਿਵਾਰ ਬੰਨੀ ਦੇਖ ਕੇ ਖੁਦ ਨੂੰ ਸੰਭਾਲਣਾ ਪਿਆ ਜੀ। ਹਾਂਜੀ, ਤੇ ਫਿਰ ਜੀ ਉਹ ਤੋਂ ਬਾਅਦ ਜੀ ਹਰਭਜਨ ਸਿੰਘ ਸਾਨੂੰ ਮਿਲਣ ਆਏ ਸੀ। ਉਹਨਾਂ ਨੇ ਮੈਂਬਰ ਸਰਪੰਚਾਂ ਕੋਲ ਜੀ ਫੋਨ ਕਰਿਆ ਸੀ ਤੇ ਫਿਰ ਉਹਨਾਂ ਨੇ ਆਪਦਾ ਹੀ ਪੀਏ ਭੇਜਿਆ ਜੀ ਮਨਦੀਪ ਸਿੰਘ, ਤੇ ਉਹਨਾਂ ਨੇ ਸਾਨੂੰ ਜੀ ਹਰੇਕ ਚੀਜ਼ ਲੈ ਕੇ ਦਿੱਤੀ, ਜਿਹਨੂੰ ਵੀ ਸਾਨੂੰ ਥਾਂ ਨਹੀਂ ਥਿਆ ਰਿਹਾ ਵੀ ਅਸੀਂ ਉਹ ਚੀਜ਼ਾਂ ਨੂੰ ਕਿੱਥੇ ਰੱਖੀਏ। ਉਹਨਾਂ ਨੇ ਸਾਨੂੰ ਇਹ ਮੱਝ, ਬੈੱਡ, ਮੇਜ਼, ਕੁਰਸੀ, ਪ੍ਰੈਸ ਟੇਬਲ, ਪੜ੍ਹਾਈ ਲਈ ਮੋਬਾਈਲ ਲੈ ਕੇ ਦਿੱਤਾ ਜੀ, ਤੇ ਇੱਕ ਸਾਨੂੰ ਸਾਈਕਲ ਲੈ ਕੇ ਦਿੱਤੀ, ਇੱਕ ਸਾਨੂੰ ਰਸੋਈ ਪਾ ਕੇ ਦਿੱਤੀ, ਇੱਕ ਸਾਡੇ ਸਾਰੇ ਘਰ ਦੀ ਰਿਪੇਅਰ ਕਰਾਈ ਹੈ ਜੀ।
ਤੁਸੀਂ ਮਿਲੇ ਵੀ ਹਰਭਜਨ ਸਿੰਘ ਨੂੰ? ਤੁਹਾਡੇ ਨਾਲ ਕੀ ਗੱਲਬਾਤ ਹੋਈ, ਤੁਹਾਨੂੰ ਕੀ ਕਿਹਾ ਹਰਭਜਨ ਨੇ?
ਹਾਂਜੀ, ਅਸੀਂ ਉਹਨਾਂ ਨੂੰ ਬਠਿੰਡੇ ਮਿਲੇ ਹਾਂ ਜੀ, 12 ਤਰੀਕ ਨੂੰ ਹੀ ਬਠਿੰਡੇ ਮਿਲੇ ਜੀ। ਤੇ ਉਹ ਜੀ ਆਏ ਜੀ ਸਾਡੇ ਕੋਲ, ਅਸੀਂ ਰੋਣ ਲੱਗ ਗਏ। ਉਹ ਸਾਨੂੰ ਕਹਿੰਦੇ ਵੀ ਤੁਸੀਂ ਰੋ ਨਾ, ਵੀ ਤੁਸੀਂ ਮੇਰੇ ਨਾਲ ਵਾਅਦਾ ਕਰੋ ਵੀ ਤੁਸੀਂ ਕਦੇ ਨਹੀਂ ਰੋਵੋਗੇ। ਤੇ ਉਹਨਾਂ ਨੇ ਸਾਨੂੰ ਇਹ ਵਧੀਆ ਖਾਣਾ ਖਵਾਇਆ ਜੀ, ਤੇ ਉਹ ਕਹਿੰਦੇ ਵੀ ਤੁਸੀਂ ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ। ਫਿਰ ਜੀ ਅਸੀਂ ਦੋ ਚੀਜ਼ਾਂ ਦੀ ਮੰਗ ਕਰੀ ਸੀ, ਇੱਕ ਇਨਵੈਟਰ ਤੇ ਇੱਕ ਤੱਤੇ ਪਾਣੀ ਵਾਲਾ ਗੀਜ਼ਰ ਜੀ। ਉਹ ਵੀ ਉਹਨਾਂ ਨੇ ਸਾਨੂੰ ਉਹ ਵੀ ਲੈ ਕੇ ਦਿੱਤਾ ਜੀ। ਉਹ ਕਹਿੰਦੇ ਵੀ ਤੁਹਾਡੀ ਪੜ੍ਹਾਈ ਲਿਖਾਈ ਸਾਰਾ ਕੁਝ ਖਰਚਾ ਮੈਂ ਚੁੱਕੂੰਗਾ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਵੀ ਤੁਸੀਂ ਬੇਫਿਕਰੇ ਹੋ ਕੇ ਸਿਰਫ ਪੜ੍ਹਾਈ ਕਰਨੀ ਹੈ ਜੀ। ਹਾਂਜੀ, ਮਹੀਨੇ ਦੇ ਮਹੀਨੇ ਸਾਡੇ ਖਾਤੇ ਵਿੱਚ ਜੀ 5000 ਰੁਪਇਆ ਵੀ ਪਾਉਂਦੇ ਆ ਜੀ।
ਤੁਹਾਨੂੰ ਕੀ ਕੀ ਬਣਾਇਆ ਹਰਭਜਨ ਨੇ ਆਪਣਾ? ਕੀ ਕਹਿੰਦਾ ਹਰਭਜਨ?
ਸਾਨੂੰ ਹਰਭਜਨ ਸਿੰਘ ਜੀ ਕਹਿੰਦੇ ਵੀ ਮੈਂ ਤੁਹਾਡਾ ਵੱਡਾ ਵੀਰ ਆਂਗਾ, ਵੀ ਤੁਸੀਂ ਰੋਇਆ ਨਾ ਕਰੋ, ਵੀ ਮੈਂ ਤੁਹਾਡਾ ਵੱਡਾ ਭਰਾ ਗਾ। ਸਾਨੂੰ ਨੇ ਹੌਸਲਾ ਦਿੱਤਾ ਜੀ ਵੀ ਮੈਂ ਤੁਹਾਡਾ ਵੱਡਾ ਭਰਾ ਗਾ। ਹਾਂਜੀ।
ਔਖਾ ਕਿੰਨਾ ਕੁ ਪੁੱਤ ਹੋ ਗਿਆ ਸੀ ਉਦੋਂ ਫਿਰ, ਜਦੋਂ ਤੁਸੀਂ ਨਾ ਮਾਂ ਰਹੀ ਨਾ ਪਿਤਾ ਰਿਹਾ ਤੇ ਦਾਦਾ ਦਾਦੀ ਵੀ ਬਜ਼ੁਰਗ ਨੇ, ਕਿੰਨਾ ਕੁ ਔਖਾ ਕਿੰਨਾ ਕੁ ਸੀ?
ਔਖਾ ਤਾਂ ਬਹੁਤ ਹੋਇਆ ਸੀ, ਪਰ ਜੀ ਸੰਭਾਲਣਾ ਪਿਆ ਜੀ ਖੁਦ ਨੂੰ, ਕੀ ਕਰੀਏ।
ਹਰਭਜਨ ਸਿੰਘ ਜੀ, ਸਾਨੂੰ ਬਹੁਤ ਧੰਨਵਾਦ ਉਹਦੇ ਪੁੱਤ, ਸਾਡੀ ਬਹੁਤ ਮਦਦ ਕਰੀ ਜਾਂਦੇ। ਮੱਝ ਦਿੱਤੀ ਸਾਨੂੰ, ਸਾਡੇ ਰਾਸ਼ਨ ਨੂੰ 5000 ਰੁਪਈਆ ਪਾਉਂਦਾ ਜੀ ਮਹੀਨੇ ਦੇ ਮਹੀਨੇ ਖਾਤੇ 'ਚ।
ਤੇ ਪੁੱਤ
ਔਖਾ ਕਿੰਨਾ ਕੁ ਬੀਬੀ ਹੋ ਗਿਆ ਸੀ ਮਾਤਾ ਜੀ ਕੀ?
ਔਖਾ ਪੁੱਤ ਬਹੁਤ ਜ਼ਿਆਦਾ ਹੋ ਗਿਆ ਸੀ, ਔਖਾ ਬਹੁਤ ਜ਼ਿਆਦਾ ਹੋ ਗਿਆ ਸੀ ਪੁੱਤ, ਬਸ ਬਹੁਤ ਮੁਸ਼ਕਲ ਹੋ ਗਈ ਸੀ। ਚੱਲ ਧੰਨਵਾਦ ਇਹਦੇ, ਪ੍ਰਮਾਤਮਾ ਇਹਨੂੰ ਰਹਿੰਦੀ ਦੁਨੀਆ ਤਾਈਂ ਰੱਖੇ ਪੁੱਤ, ਮੇਰਾ ਵੱਡਾ ਪੁੱਤ ਬਣ ਗਿਆ ਇਹ ਹੁਣ। ਸਾਨੂੰ ਸਹਾਰਾ ਬਹੁਤ ਦਿੰਦਾ।
ਕੀ ਕਹਿੰਦਾ ਕੁੜੀਆਂ ਨੂੰ, ਕੀ ਗੱਲ ਕੀਤੀ ਕੁੜੀਆਂ
ਹਾਂ, ਕੁੜੀਆਂ ਨੂੰ ਕਹਿੰਦਾ ਮੈਂ ਤੁਹਾਡਾ ਵੱਡਾ ਭਰਾ ਹੈ। ਇਹਨਾਂ ਨਾਲ ਵਾਅਦਾ ਕਰਕੇ ਗਿਆ ਵੀ ਤੁਸੀਂ ਪੜ੍ਹੋ ਵੱਧ ਤੋਂ ਵੱਧ। ਪੁੱਤ ਮੈਂ ਵੀ ਇਹਨਾਂ ਦੀ ਕੇਅਰ, ਮੈਂ 4 ਵਜੇ ਉੱਠਦੀ ਹਾਂ, ਇਹਨਾਂ ਨੂੰ ਪਾਣੀ ਤੱਤਾ, ਰੋਟੀ ਪਾਣੀ, ਪੁੱਤ ਮੈਂ ਮਰਦੀ ਜਾਂਦੀ ਇਹਨਾਂ ਨੂੰ ਵੀ ਮੇਰੀਆਂ ਪੋਤੀਆਂ ਪੜ੍ਹ ਜਾਣ, ਵੀ ਮੇਰੀਆਂ ਪੋਤੀਆਂ ਵੀ ਕੁਛ ਚੱਲ ਮੇਰੇ ਪੁੱਤ ਦਾ ਨਾਂ ਰੋਸ਼ਨ ਕਰਨ। ਜਿਹੜੇ ਵਿਚਾਰੇ ਮਿਹਨਤ ਕਰਦੇ ਆ ਉਹਨਾਂ ਦੇ ਵੀ ਇਹ ਪੱਲੇ ਪੈ ਜੇ, ਸਾਰਿਆਂ ਦੀ ਮਿਹਨਤ ਹੀ ਪੱਲੇ ਪੈ ਜੇ। ਚੱਲ ਜੇ ਕੁਛ ਬਣ ਗਿਆ ਪੁੱਤ, ਇਹਨਾਂ ਦਾ ਵੀ ਨਾਂ ਰੋਸ਼ਨ ਹੋ ਜੂ। ਜਿਹੜੀ ਮਦਦ ਕਰਦੇ ਆ ਪ੍ਰਮਾਤਮਾ ਉਹਨਾਂ ਨੂੰ ਵੀ ਦੇਊਗਾ ਸਤਿਗੁਰ ਸਾਥ, ਹਨਾ। ਬਸ ਪੁੱਤ ਆਹੀ ਕਹਿਣਾ ਚਾਹੁੰਦੇ ਹਾਂ। ਧੰਨਵਾਦ ਸਾਰਿਆਂ ਦੇ, ਸਾਰਾ ਪਰਿਵਾਰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਪੁੱਤ।
ਪੁੱਛਣਾ ਜੀ, ਇੱਕ ਤਾਂ ਮੇਰੀ ਨੂੰਹ ਨੇ ਸਿੱਟਤਾ, ਇੱਕ ਮੇਰੀ ਕੁੜਮਣੀ, ਸਾਰੇ ਪਰਿਵਾਰ ਨੇ ਇਹਨਾਂ ਦੇ ਨੇ, ਕੱਲੋ ਵਾਲਿਆਂ ਨੇ ਪੈਸੇ ਪਿੱਛੇ। ਆਹ ਮੁੰਡੇ ਦੇ ਸੱਟ, ਐਕਸੀਡੈਂਟ ਹੋ ਗਿਆ ਸੀਗਾ ਜੀ ਤੇ ਸੱਟ ਵੱਜ ਗਈ ਸੀ ਤੇ ਦੇਸ਼ ਨੇ, ਪਰਿਵਾਰ ਨੇ ਸਾਰੇ ਬਾਹਰੋਂ ਪੈਸਾ ਬਹੁਤ ਪਹੁੰਚਾਇਆ ਸੀਗਾ ਜੀ ਇਹਦੇ 'ਚ, ਇਹਦੇ ਅਕਾਊਂਟ 'ਚ ਮੇਰੀ ਨੂੰਹ ਦੇ। ਤੇ ਕੁਛ ਤਾਂ ਮੁੰਡੇ ਤੇ ਲੱਗ ਗਏ ਜੀ ਤੇ ਕੁਛ ਇਹ ਬੇਈਮਾਨ ਹੋ ਗਏ ਜੀ ਪੈਸਿਆਂ ਤੇ। ਠੀਕ ਹੋ ਕੇ ਆ ਗਿਆ ਸੀਗਾ ਜੀ ਵਧੀਆ, ਤੇ ਮਗਰੋਂ ਇਹ ਬੇਈਮਾਨ ਹੋ ਗਏ ਜੀ ਵੀ ਪੈਸਾ ਆਪਾਂ ਉਹ ਕਰ ਲਈਏ ਤੇ ਆਪਾਂ ਤੋਂ ਉਹ ਨਾ ਕਰ ਲਈਏ ਕਿਤੇ ਇਹ। ਤੇ ਇਹਨਾਂ ਨੇ ਲਿਜਾ ਕੇ ਮੇਰਾ ਮੁੰਡਾ ਮੇਰੀ ਨੂੰਹ ਨੇ ਇੱਥੋਂ ਤੋਰਤਾ ਜੀ। ਇੱਕ ਪਹਿਲਾਂ ਜ਼ਹਿਰ ਪਾਈ ਦਾਲ 'ਚ ਤੇ ਫਿਰ ਉਹਨੂੰ 5000 ਰੁਪਏ ਦੇ ਕੇ ਤੋਰਤਾ। ਆਪ ਦੇ ਭਰਾ ਸੱਦ ਲਏ ਜੀ, ਉਹਦਾ ਭਰਾ ਹੀ ਫੜਾ ਕੇ ਗਿਆ ਜੀ ਜ਼ਹਿਰ ਤੇ ਫਿਰ ਇੱਥੋਂ ਲੈ ਗਏ ਜੀ ਉਹਨੂੰ ਚੜਾ ਕੇ। ਤੇ ਉਹਦੇ ਨਾਲ ਬਸ ਉਦੋਂ ਬਾਅਦ ਜਾ ਕੇ ਬਸ 2-4 ਘੰਟੇ ਬਾਅਦ ਉਹਨਾਂ ਨੇ ਮਾਰਤਾ ਜੀ ਲਿਆ ਕੇ।
ਕਿੰਨਾ ਕੁ ਔਖਾ ਕਿੰਨਾ ਕੁ ਹੋ ਗਿਆ ਬਾਬਾ ਜੀ, ਨਾ ਤੁਸੀਂ ਚੱਲ ਸਕਦੇ ਹੋ ਨਾ ਤੁਹਾਡੀ ਪਤਨੀ ਕੰਮ ਕਰ ਦੋ।
ਔਖਾ ਜੀ ਅਸੀਂ ਇੰਨੇ ਹੋ ਗਏ ਸੀਗੇ ਜੀ ਜਮਾ ਜੀ, ਜਿੱਦੇ ਆਪਣਾ ਇਹ ਬਾਈ ਹਰਭਜਨ ਸਿੰਘ ਨੇ ਸ਼ੇਰ ਬਹਾਦਰ ਨੇ ਭੇਜਿਆ ਪੀਓ, ਉਹਦੇ ਸਾਡੇ ਘਰੇ ਡੱਕਾ ਵੀ ਨਹੀਂ ਸੀਗਾ ਜੀ। ਜਮਾ ਐਂ ਸੀ ਬੈਠੇ ਸੀਗੇ ਵੀ ਕਿੱਧਰੋਂ ਆਪਾਂ ਨੂੰ ਆਸ ਹੋਊਗੀ ਇਹ ਖਾਣ ਦੀ, ਹਾਂ ਵੀ ਕਿੱਧਰੋਂ ਆਸ ਹੋਊਗੀ ਇਹ ਖਾਣ ਪੀਣ ਦੀ। ਤੇ ਜਦੋਂ ਆ ਗਿਆ ਪੀਓ ਜੀ, ਪੰਚਾਇਤ ਵੀ ਆਈ ਹੈ ਦੋ ਤਿੰਨ ਪਿੰਡਾਂ ਦੇ ਨਾਲ ਉਹਦੇ, ਫਿਰ ਸਾਨੂੰ ਦੱਸਿਆ ਤੁਹਾਡੀ ਮਦਦ ਕਰਾਂਗੇ। ਅਸੀਂ ਬਹੁਤ ਧੰਨਵਾਦ ਕੀਤਾ ਜੀ ਉਹਦਾ ਤੇ ਜਮਾ ਬੈਠੇ ਸੀਗੇ ਜੀ ਜਮਾ ਉਹਦੇ। ਤੇ ਹਾਂ ਫਿਰ ਜੀ ਸਾਨੂੰ ਜਮਾ ਜੀ ਨਹੀਂ ਸੀ, ਬਹੁਤ ਦੁਖੀ ਹੋ ਗਏ ਸੀਗੇ ਵੀ ਅਸੀਂ ਕਿਵੇਂ ਪਾਲਾਂਗੇ ਜੀ, ਕਿਉਂ ਉਧਰੋਂ ਗੋਡੇ ਮੇਰੇ ਦੁਖਦੇ ਸੀ, ਉਹਦੇ ਬਾਅਦ ਮੇਰਾ ਚੂਲਾ ਦੁਖਣ ਲੱਗ ਗਿਆ ਜੀ, ਚੂਲਾ ਹੁਣ ਪਾਇਆ ਨਵਾਂ।
ਰੋਟੀ ਦਾ ਸਾਧਨ ਵੀ ਨਹੀਂ ਸੀ।
ਜਮਾ ਘਰੇ ਹੀ ਬੈਠੇ ਸੀਗੇ ਜੀ, ਬਹਿ ਗਏ ਸੀਗੇ ਜਿਹਦਾ ਸਾਡਾ ਪੁੱਤ ਗੁਜ਼ਰ ਗਿਆ।
ਪੁੱਤਾਂ ਦੇ ਪੁੱਤ ਦੁੱਖ ਬੜੇ ਹੁੰਦੇ ਆ, ਬੱਚੇ ਰਹਿ ਜਾਂਦੇ ਨੇ।
ਹਾਂ ਤੇ ਇੱਕ ਇਹ ਮੇਰੇ ਘਰਦਿਆਂ ਦੇ ਗੋਡੇ ਦੁਖਦੇ ਜਮਾ ਹੀ ਤਾਂ ਜਮਾ ਹੀ ਬਹਿ ਗਏ ਸੀਗੇ ਜੀ, ਹੁਣ ਜਮਾ ਭੁੱਖੇ ਤੇ ਹੀ ਮਰ ਜਾਂਦੇ ਜੇ ਇਹ ਨਾ ਹੁੰਦਾ ਤਾਂ। ਹਰਭਜਨ ਸਿੰਘ ਸ਼ੇਰ ਬਹਾਦਰ ਇਹਨੇ ਬਚਾ ਤੇ ਜੀ ਜਮਾ। ਹਾਂ, ਜਮਾ ਭੁੱਖੇ ਤੇ ਹੀ ਬੈਠੇ ਸੀਗੇ।
Welcome to Tara Convent School, where every classroom inspires, every lab explores, and every student shines. This is a chemistry lab. Here we don't just mix chemicals, we mix ideas and creativity to make learning exciting.
In our physics lab, we explore the magic of motion, energy, and the universe itself. Welcome to the biology lab. Here we study life from tiny cells to big ecosystems. Math is not boring here. In our math lab, we learn through puzzles, activities, and fun models. Our computer lab helps us step into the future where we code, create, and innovative every day. This is a library, a peaceful world of books where imagination and knowledge meets. Every warm welcome begins right here at reception area of Tara Convent School. Health and care comes first. Our medical room ensures every student is safe and cared for. Smart screens, smart learning. Our digital classrooms make lessons interactive, visual, and fun. Education is more than books. Our sports ground is full of energy with football, badminton, kho-kho, and volleyball. These games teach us teamwork, fitness, and sportsmanship. Our transport facility is safe, comfortable, and on time, making every student's journey easy and joyful. Tara Convent School, where learning, discipline, and dreams come together under one roof.